ਉੱਘੀ ਸਮਾਜ ਸੇਵੀ ਸੰਸਥਾ ਜਥੇਬੰਦੀ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਅੱਜ ਸਥਾਨਕ ਫੇਸ 9 ਸਥਿਤ ਹੋਟਲ ਮੈਜੈਸਟਿਕ ਵਿੱਚ ਪ੍ਰਭਾਵਸ਼ਾਲੀ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜਥੇਦਾਰ ਪਰਵਿੰਦਰ ਸਿੰਘ ਸੋਹਾਣਾ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਜਥੇਬੰਦੀ ਨਾਲ ਜੁੜੀਆਂ ਨਰੋਲ ਸ਼ਹਿਰੀ ਖੇਤਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਸ਼ਮਸ਼ੇਰ ਪੁਰਖਾਲਵੀ ਨੇ ਕਿਹਾ ਕਿ ਜਥੇਬੰਦੀ ਜਿੱਥੇ ਰਾਜ ਦੇ ਦਲਿਤ ਪਰਿਵਾਰਾਂ ਦੀ ਬਿਹਤਰੀ ਅਤੇ ਉਥਾਨ ਲਈ ਪਿਛਲੇ 28 ਸਾਲਾਂ ਤੋਂ ਸਮਾਜਿਕ ਖੇਤਰ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਆ ਰਹੀ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮਿੱਟੀ ਨਾਲ ਜੁੜੇ ਸਥਾਨਕ ਆਗੂ ਪਰਵਿੰਦਰ ਸਿੰਘ ਸੋਹਾਣਾ ਨੂੰ ਜ਼ਿਲ੍ਹਾ ਪ੍ਰਧਾਨ ਥਾਪੇ ਜਾਣ ਦੀ ਖੁਸ਼ੀ ਵਿੱਚ ਜਿੱਥੇ ਪਾਰਟੀ ਦਾ ਧੰਨਵਾਦ ਕੀਤਾ ਗਿਆ, ਉੱਥੇ ਉਹਨਾਂ ਨੂੰ ਜਥੇਬੰਦੀ ਵੱਲੋਂ ਸ਼ਾਲ, ਸ਼੍ਰੀ ਸਾਹਿਬ ਅਤੇ ਸਰੋਪੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਆ ਫੜਾ ਦਿਓ ਜੀ, ਕਿਤਾਬ ਫੜਾ ਦਿਓ। ਫੜਾ ਦਿਓ, ਫੜਾ ਦਿਓ।
ਕੋਈ ਸਮਾਜ ਦੇ ਵਿੱਚ ਤਬਦੀਲੀ ਆਏਗੀ, ਕੋਈ ਨਵੀਂ ਸਰਕਾਰ ਆਏਗੀ ਤੇ ਉਹ ਪੰਜਾਬ ਦਾ ਭਲਾ ਕਰ ਸਕਦੀ ਹੈ। ਪਰ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਸਰਕਾਰ ਨੇ ਸਾਨੂੰ ਸੁੱਖ ਦੇਣ ਦੀ ਬਜਾਏ ਸਾਡੇ ਸਾਰਿਆਂ ਨੂੰ, ਹਰ ਵਰਗ ਦੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਮੁਲਾਜ਼ਮ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਵਪਾਰੀ ਹੋਵੇ, ਦੁਕਾਨਦਾਰ ਹੋਵੇ, ਸਵਾਏ ਪੀੜਾਂ ਤੋਂ ਉਹਦੀ ਝੋਲੀ ਕੁਝ ਵੀ ਨਹੀਂ ਪਰੋਸਿਆ। ਸੋ ਮੈਂ ਇਸ ਸਰਕਾਰ ਦਾ ਬਿਪਤਾ ਮਾਰਿਆ 2 ਸਾਲ ਪਹਿਲਾਂ ਨੌਕਰੀ ਛੱਡ ਕੇ ਮੇਰੇ ਅੱਗੇ ਇੱਕ ਜਿਹੜੀਆਂ ਤਿੰਨ ਸਿਆਸੀ ਧਿਰਾਂ ਖੜੀਆਂ ਸੀ, ਅਕਾਲੀ ਦਲ, ਬੀਜੇਪੀ, ਕਾਂਗਰਸ ਤੇ ਆ ਜਿਹੜੀ ਆ ਝਾੜੂ ਮਹਿਕਮਾ। ਸੋ ਮੈਨੂੰ ਫੈਸਲਾ ਕਰਨਾ ਸੀ ਕਿ ਮੈਂ ਜਾਵਾਂ ਤਾਂ ਜਾਵਾਂ ਕਿੱਥੇ। ਜੇ ਮੈਂ ਦੇਖਦਾ ਕਿ ਮੇਰੇ ਨਾਲ ਕੀ ਵਾਪਰਿਆ ਬੀਤੇ ਸਮੇਂ, ਅਤੀਤ ਦੇ ਵਿੱਚ ਮੇਰੇ ਨਾਲ ਕੀ ਵਾਪਰਿਆ, ਤਾਂ ਮੈਂ ਸੋਚਦਾ ਕਿ ਮੈਂ ਜੀ ਅਕਾਲੀ ਦਲ ਨੇ ਮੇਰੇ ਤੇ ਪਰਚੇ ਕੀਤੇ, ਮੇਰੇ ਤੇ ਕਾਂਗਰਸ ਨੇ ਪਰਚੇ ਕੀਤੇ, ਮੇਰੇ ਪਾਸ ਬਦਲ ਹੈ ਬੀਜੇਪੀ ਦਾ ਤੇ ਜਾਂ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਆਉਂਦਿਆਂ ਨੇ ਜਿਹੜਾ ਮੇਰੇ ਤੇ ਇੱਕ ਮੁਕੱਦਮਾ ਕਰਤਾ, ਝੂਠਾ ਮੁਕੱਦਮਾ ਕਰਤਾ। ਮੈਂ ਤੁਹਾਡੀ ਤੇ ਕਚਹਿਰੀ ਕਹਿਣਾ ਕਿ ਜੇ ਮੈਂ ਦੋਸ਼ੀ ਹੋਵਾਂ, ਮੈਂ ਸਰਕਾਰ ਨੂੰ ਵੀ ਇਸ ਗੱਲ ਦੀ ਗੁਹਾਰ ਲਗਾਈ ਕਿ ਮੈਨੂੰ ਚੁਰਾਹੇ ਦੇ ਵਿੱਚ ਖੜਾ ਕੇ ਗੋਲੀ ਮਾਰ ਦਿਓ ਜੇ ਮੈਂ ਦੋਸ਼ੀ ਹਾਂ। ਪਰ ਨਹੀਂ, ਇਹ ਸਰਕਾਰਾਂ ਝੂਠੀਆਂ ਨੇ, ਇਹ ਸਿਸਟਮ ਝੂਠਾ ਹੈ, ਇਹ ਤਾਣਾ ਬਾਣਾ ਝੂਠਾ ਹੈ। ਇਸ ਦੇ ਵਿੱਚ ਸੁਧਾਰ ਕਰਨ ਦੇ ਲਈ, ਸਮਾਜ ਦੇ ਵਿੱਚ ਬੈਲੈਂਸ ਬਣਾ ਕੇ ਰੱਖਣ ਲਈ, ਪੰਜਾਬ ਦਾ ਭਵਿੱਖ ਬਚਾਉਣ ਦੇ ਲਈ, ਬਣਾਉਣ ਦੇ ਲਈ ਸਾਡੇ ਕੋਲੇ ਇੱਕੋ ਇੱਕ ਮੁਰਾਦ ਸੀ, ਸ਼੍ਰੋਮਣੀ ਅਕਾਲੀ ਦਲ। ਮੈਂ ਆਪਣੀ 2 ਸਾਲ ਦੀ ਨੌਕਰੀ ਨੂੰ ਫਾਹੇ ਟੰਗ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ, ਕਿਉਂਕਿ ਇਹ ਇੱਕ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ, ਜਿਹੜੀ ਲੋਕਾਂ ਦੇ ਹਰ ਵਰਗ ਦੇ ਦੁੱਖਾਂ ਸੁੱਖਾਂ ਦੀ ਮੁਦਈ ਹੈ, ਜਿਹੜੀ ਲੋਕਾਂ ਲਈ ਕੰਮ ਕਰਦੀ ਹੈ, ਪੰਜਾਬ ਲਈ ਕੰਮ ਕਰਦੀ ਹੈ। ਚਾਹੇ ਇਨਫਰਾਸਟ੍ਰਕਚਰ ਪੰਜਾਬ ਦੇ ਵਿੱਚ ਪੈਦਾ ਕਰਨ ਦੀ ਗੱਲ ਹੋਵੇ, ਚਾਹੇ ਹਰ ਗਰੀਬ ਪਰਿਵਾਰਾਂ ਨੂੰ ਸਹੂਲਤਾਂ, ਭਲਾਈ ਸਕੀਮਾਂ ਸ਼ੁਰੂ ਕਰਨ ਦੀ ਗੱਲ ਹੋਵੇ, ਕਿਸਾਨੀ ਲਈ ਜਿਹੜੇ ਫਾਇਦੇਮੰਦ, ਲਾਹੇਵੰਦ ਉਹਦੀਆਂ ਸਕੀਮਾਂ ਹੋਣ, ਚਾਹੇ ਉਹ ਪੇ ਕਮਿਸ਼ਨ ਹੋਵੇ ਮੁਲਾਜ਼ਮਾਂ ਦਾ, ਜੇ ਦਿੱਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਇਸ ਸਰਕਾਰ ਦੀ ਮੰਤਰੀ ਹਰਜੋਤ ਬੈਂਸ ਦੇ ਮੂੰਹ ਦੇ ਉੱਤੇ ਮੈਂ ਅਸਤੀਫਾ ਮਾਰ ਕੇ ਆਇਆ। ਮੈਨੂੰ ਕੋਈ ਡਰ ਨਹੀਂ ਹੈ। ਮੈਂ ਕਿਸੇ ਦੀ, ਤੁਸੀਂ ਮੈਨੂੰ ਸਾਰੇ ਪ੍ਰੈਸ ਵਾਲੇ ਬਹੁਤ ਜਾਣਦੇ ਹੋ, ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਕਿਸੇ ਦੀ ਟੈਂ ਨਹੀਂ ਮੰਨਦਾ ਉਸ ਪਰਮਾਤਮਾ ਤੋਂ ਸਿਵਾ। ਜਨਮ ਔਰ ਮੌਤ ਉਸ ਪਰਮਾਤਮਾ ਦੇ ਹੱਥ ਹੈ। ਪਰ ਮੈਂ ਜੇ ਮੇਰੀ ਪਾਰਟੀ ਦੇ ਵਿੱਚ ਵੀ ਕੱਲ੍ਹ ਨੂੰ ਕੋਈ ਮੇਰੇ ਸਮਾਜ ਦੀ ਅਣਦੇਖੀ ਹੋਊਗੀ, ਜੇ ਮੇਰੇ ਕੌਮ ਨੂੰ, ਮੇਰੇ ਇਸ ਲਤਾੜੇ ਹੋਏ ਵਰਗ ਨੂੰ, ਇਹ ਪਛੜੇ ਹੋਏ ਸਮਾਜ ਨੂੰ, ਇਹ ਦੁੱਖਾਂ ਮੁਸੀਬਤਾਂ 'ਚ ਘਿਰੇ ਹੋਏ ਵਰਗ ਨੂੰ ਜੇ ਕਿਤੇ ਅਣਦੇਖੀ ਹੋਈ, ਤਾਂ ਮੈਂ ਬੇਬਾਕੀ ਨਾਲ, ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਹੜੇ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਸੋ ਅਸੀਂ ਉਹਨਾਂ ਗੁਰੂਆਂ ਪੀਰਾਂ ਦੇ ਜਿਹੜੇ ਧੂੜੀ ਹੈ, ਉਹਨਾਂ ਦੇ ਚਰਨਾਂ ਦੀ ਖਾਕ ਹੈ, ਉਹ ਸਾਡੇ ਮਾਰਗਦਰਸ਼ਕ ਨੇ, ਉਹ ਸਾਡੀ ਜ਼ਿੰਦਗੀ ਦੇ ਸੂਚਕ ਨੇ, ਉਹ ਸਾਨੂੰ ਰਾਹ ਦੱਸਦੇ ਨੇ, ਸਾਡੀ ਅਗਵਾਈ ਕਰਦੇ ਨੇ। ਸਾਨੂੰ ਗੁਰਬਾਣੀ ਜਿਹੜੀ ਹਰ ਧਰਮ ਨੂੰ ਬਰਾਬਰ ਦਾ ਮਾਣ ਸਤਿਕਾਰ ਦੇ ਕੇ ਸਮਾਜ ਦੇ ਵਿੱਚ ਰੋਸ਼ਨੀ ਬਖੇਰ ਰਹੀ ਹੈ, ਉਸ ਨੂੰ ਅਸੀਂ ਮੰਨਣ ਵਾਲੇ ਲੋਕ ਹੈ। ਸੋ ਜਨਮ ਤੇ ਮੌਤ ਉਸ ਪਰਮਾਤਮਾ ਦੇ ਹੱਥ ਹੈ। ਜੇ ਤੁਸੀਂ ਸੱਚ ਦੀ ਜਿਹੜੀ ਆਵਾਜ਼, ਜੇ ਤੁਸੀਂ ਇਸ ਸਮਾਜ ਦੇ ਵਿੱਚ ਪੈਦਾ ਹੋ ਕੇ ਘੁੱਪ ਹਨੇਰੇ ਘਰਾਂ ਦੇ ਵਿੱਚ ਰੋਸ਼ਨੀ ਨਹੀਂ ਕਰ ਸਕਦੇ, ਜੇ ਤੁਸੀਂ ਕਿਸੇ ਡਿੱਗੇ ਹੋਏ ਨੂੰ ਨਹੀਂ ਉਠਾ ਸਕਦੇ, ਜੇ ਤੁਸੀਂ ਰੋਂਦੇ ਹੋਏ ਨੂੰ ਚੁੱਪ ਨਹੀਂ ਕਰਾ ਸਕਦੇ, ਫਿਰ ਮੈਂ ਕਹਿੰਦਾ ਵੀ ਤੁਹਾਡਾ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਕੋਈ ਮਕਸਦ ਨਹੀਂ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਜਿਹਨੂੰ ਜਿਹਨੂੰ ਮੈਂ ਬੁਲਾਇਆ, ਜਿਹਨੂੰ ਜਿਹਨੂੰ ਮੈਂ ਬੇਨਤੀ ਕੀਤੀ, ਤੁਸੀਂ ਮੇਰਾ ਮਾਣ ਰੱਖਿਆ।
ਦਲਿਤ ਚੇਤਨਾ ਮੰਚ ਪੰਜਾਬ ਦੇ ਸਾਡੇ ਪ੍ਰਧਾਨ ਸਾਹਿਬ ਔਰ ਮੇਰੇ ਵੱਡੇ ਵੀਰ ਸਰ ਸ਼ਮਸ਼ੇਰ ਸਿੰਘ ਜੀ ਪ੍ਰਖਾਲਵੀ ਸਾਹਿਬ ਔਰ ਮੰਚ ਤੇ ਬਿਰਾਜਮਾਨ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀ ਭੈਣ, ਮੇਰੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਦੋਸਤੋ, ਬਜ਼ੁਰਗੋ, ਸਭ ਤੋਂ ਪਹਿਲਾਂ ਸਿਰ ਝੁਕਾ ਕੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਬੜੀ ਵਿਸਥਾਰਪੂਰਵਕ ਵਿਚਾਰ ਚਰਚਾ ਆਪ ਜੀ ਨਾਲ ਕੀਤੀ। ਅੱਜ ਮੈਂ ਬੈਠਿਆ ਬੈਠਿਆ ਸੋਚ ਰਿਹਾ ਸੀਗਾ, ਜਿਵੇਂ ਪ੍ਰਖਾਲਵੀ ਸਾਹਿਬ ਨੇ ਕਿਹਾ ਕਿ ਇੱਕ ਆਮ ਘਰ ਦਾ ਮੁੰਡਾ, ਮੈਂ ਤੁਹਾਨੂੰ ਥੋੜਾ ਜਿਹਾ ਸਿਰਫ ਅੱਧੇ ਕੁ ਮਿੰਟ ਦੇ ਵਿੱਚ ਮੈਂ ਦੱਸ ਦੇਣਾ ਕਿ ਮੈਂ 2008 ਦੇ ਵਿੱਚ ਸੋਹਾਣੇ ਪਿੰਡ ਦਾ ਸਰਪੰਚ ਬਣਿਆ ਔਰ ਸਰਪੰਚ ਵੀ ਕਿਵੇਂ ਬਣਿਆ, ਮੇਰੇ ਪਿਤਾ ਜੀ ਦੀ ਮੌਤ ਹੋ ਗਈ 2007 ਦੇ ਵਿੱਚ। ਮੈਂ ਪੋਲੀਟੀਕਲ ਲਾਈਨ ਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ ਸੀਗਾ। ਉਦੋਂ ਪੰਚਾਂ ਚੋਂ ਸਰਪੰਚ ਬਣਦੇ ਸੀਗੇ। ਮੈਂ ਪਹਿਲਾਂ ਪੰਚ ਬਣਿਆ, ਫਿਰ ਮੈਂ ਸਰਪੰਚ ਬਣਿਆ, ਉਸ ਤੋਂ ਬਾਅਦ ਬਲਾਕ ਸੰਮਤੀ ਦਾ ਮੈਂਬਰ ਬਣਿਆ, ਫਿਰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਿਆ, ਫਿਰ ਕੌਂਸਲਰ ਵੀ ਇਸ ਨਗਰ ਨਿਗਮ ਮੋਹਾਲੀ ਦੇ ਵਿੱਚ ਮੈਂ ਰਿਹਾ।
ਸੋ ਕਹਿਣ ਤੋਂ ਭਾਵ ਜਦੋਂ ਮੈਂ ਸਰਪੰਚ ਬਣਿਆ ਨਾ, ਬਹੁਤ ਬੜੀਆਂ ਚੁਣੌਤੀਆਂ ਸਾਡੇ ਪਿੰਡ ਦੇ ਵਿੱਚ ਸੀਗੀਆਂ, ਕਿਉਂਕਿ ਪਿੰਡ ਬਹੁਤ ਵੱਡਾ ਸੀਗਾ, ਕਰੀਬ ਕਰੀਬ 8000 ਦੇ ਕਰੀਬ ਵੋਟ ਔਰ 24-25 ਹਜ਼ਾਰ ਦੇ ਕਰੀਬ ਆਬਾਦੀ ਹੈ ਸੋਹਾਣੇ ਪਿੰਡ ਦੀ। ਤਾਂ ਮੈਂ ਉਸ ਸਮੇਂ 17-18 ਕਰੋੜ ਰੁਪਏ ਆਪਣੇ ਪਿੰਡ ਚ ਲਾਇਆ 7-8 ਸਾਲਾਂ ਦੇ ਦੌਰਾਨ। ਉਸ ਤੋਂ ਬਾਅਦ ਚੱਲ ਸੋ ਚੱਲ, ਇੱਕ ਚਾਹਤ ਸੀਗੀ ਕਿ ਇੱਕ ਦਿਨ ਯਾਰ ਐਮਐਲਏ ਦੀ ਚੋਣ ਲੜਨੀ ਹੈ, ਔਰ ਲੜੀ ਵੀ ਖੇਤਰੀ ਪਾਰਟੀ ਤੋਂ। ਜਿਵੇਂ ਪੁਰਖਾਲਵੀ ਸਾਹਿਬ ਨੇ ਪਹਿਲਾਂ ਦੱਸਿਆ, ਦੇਖੋ ਪਾਰਟੀਆਂ ਦੀਆਂ ਆਫਰਾਂ ਅੱਜ ਵੀ ਹੈ, ਪਹਿਲਾਂ ਵੀ ਬਹੁਤ ਆਈਆਂ। ਔਰ ਤੁਹਾਨੂੰ ਮੈਂ ਥੋੜਾ ਜਿਹਾ ਇੱਕ ਗੱਲ, ਕਿਉਂਕਿ ਅੱਜ ਪੜ੍ਹੇ ਲਿਖੇ ਤੁਸੀਂ ਸਾਰੇ ਸੱਜਣ ਬੈਠੇ ਹੋ, ਕੋਈ ਐਸਡੀਓ ਰਿਟਾਇਰ ਹੈ, ਕੋਈ ਪ੍ਰਿੰਸੀਪਲ ਰਿਟਾਇਰ ਹੈ, ਕੋਈ ਜੇਈ ਰਿਟਾਇਰ ਹੈ, ਤੁਸੀਂ ਵੱਖ-ਵੱਖ ਮਹਿਕਮੇ 'ਚ ਵੱਖ-ਵੱਖ ਅਹੁਦਿਆਂ ਤੇ ਕਲਾਸ 1 ਅਫਸਰ ਰਿਟਾਇਰ ਹੋਏ ਹੋ। ਅੱਜ ਜੇ ਗੱਲ ਕਰਾਂ ਮੈਂ ਸਿਰਫ ਮੈਂ ਮੋਹਾਲੀ ਸ਼ਹਿਰ ਦੀ ਉਹ ਗੱਲ ਕਰਨੀ ਹੈ ਤੁਹਾਡੇ ਨਾਲ, ਸਿਰਫ 2 ਮਿੰਟ ਦੇ ਵਿੱਚ ਮੈਂ ਸਮਾਪਤ ਕਰ ਦੇਣੀ ਆਪਣੀ ਬੇਨਤੀ, ਕਿ ਸਭ ਤੋਂ ਪਹਿਲਾਂ ਗੱਲ ਇੰਟਰਨੈਸ਼ਨਲ ਏਅਰਪੋਰਟ ਦੀ ਹੈ। 2009 ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਦਾ ਜੋ ਜ਼ਮੀਨ ਅਕਵਾਇਰ ਹੋਈ, ਉਸ ਦੇ ਵਿੱਚ ਜਦੋਂ ਜ਼ਮੀਨ ਅਕਵਾਇਰ ਕਰਨ ਲੱਗੇ ਤਾਂ ਸਾਡੇ ਪ੍ਰਧਾਨ ਉਸ ਸਮੇਂ ਦੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਕਹਿੰਦੇ ਮੈਂ ਇੱਕ ਬਿਆਨ ਦੇਤਾ ਕਿ ਪੰਜਾਬ ਦੀ ਸਰਜ਼ਮੀਨ ਤੇ ਏਅਰਪੋਰਟ ਬਣੂਗਾ, ਪਰ ਹਰਿਆਣੇ ਦਾ ਹਿੱਸਾ ਨਹੀਂ ਪਾਵਾਂਗੇ। ਕਹਿੰਦੇ ਘੰਟੇ ਬਾਅਦ ਹੁੱਡਾ ਸਾਹਿਬ ਦੀ ਕਾਲ ਆ ਗਈ कि हमारा हिस्सा क्यों नहीं डालते, हम भी एयरपोर्ट में आपके साथ शामिल होंगे, यूटी के साथ बनाओ। ਉਹ ਕਹਿੰਦਾ ਸਾਰਾ ਪੈਸਾ ਮੈਂ ਹਰਿਆਣੇ ਤੋਂ ਇੱਥੇ ਲਵਾਇਆ ਏਅਰਪੋਰਟ ਬਣਾਉਣ 'ਚ। ਏਅਰਪੋਰਟ ਕਿੱਥੇ ਬਣਿਆ? ਪੰਜਾਬ ਦੀ ਜ਼ਮੀਨ ਤੇ, ਝੂਰਹੇੜੀ ਪਿੰਡ 'ਚ, ਜਿੱਥੇ ਇੱਟ ਛੱਡ ਕੇ ਇੱਕ ਵੀ ਸਿਰਫ ਇੱਕ ਦੁਬਈ ਨੂੰ ਇੰਟਰਨੈਸ਼ਨਲ ਫਲਾਈਟ ਜਾਂ ਸਿੰਗਾਪੁਰ, ਛੋਟੇ ਦੇਸ਼ਾਂ ਨੂੰ ਫਲਾਈਟਾਂ ਜਾ ਰਹੀਆਂ। ਇੱਥੇ ਬਹੁਤ ਵੱਡਾ ਕਾਰਗੋ ਹੱਬ ਬਣਨਾ ਸੁਪਨਾ ਸ਼੍ਰੋਮਣੀ ਅਕਾਲੀ ਦਲ ਦਾ। ਅੱਜ ਦਿੱਲੀ ਜਾਣਾ ਪੈਂਦਾ, ਤੁਹਾਡੇ ਸਾਰਿਆਂ ਦੇ ਬੱਚੇ, ਭਾਈ, ਭਤੀਜੇ, ਭਾਣਜੇ, ਭੈਣਾਂ, ਮੈਂ ਕਹਿੰਦਾ ਹਰੇਕ ਦਾ ਵਿਦੇਸ਼ ਬੈਠਿਆ ਅੱਜ। ਪਰ ਜਿੰਨਾ ਟਾਈਮ ਕੈਨੇਡਾ ਤੋਂ ਦਿੱਲੀ ਆਉਣ ਨੂੰ ਲੱਗਦਾ ਨਾ, ਦਿੱਲੀ ਤੋਂ ਚੰਡੀਗੜ੍ਹ ਆਉਣ ਨੂੰ ਇੰਨਾ ਟਾਈਮ ਲੱਗ ਜਾਂਦਾ ਮੋਹਾਲੀ। ਕਿਉਂ ਹੋ ਰਿਹਾ ਹੈ? ਕਿਉਂਕਿ ਕਿਸੇ ਨੇ ਧਿਆਨ ਹੀ ਨਹੀਂ ਦਿਆ ਕਿ ਇੰਟਰਨੈਸ਼ਨਲ ਫਲਾਈਟਾਂ ਇੱਥੋਂ ਚੱਲ ਜਾਣ। ਜਦੋਂ ਇੰਟਰਨੈਸ਼ਨਲ ਫਲਾਈਟਾਂ ਇੱਥੋਂ ਚੱਲ ਪਈਆਂ ਤਾਂ ਹਰੇਕ ਨੂੰ ਰੁਜ਼ਗਾਰ ਮਿਲਣਾ, ਕਿਸੇ ਨੂੰ ਟੈਕਸੀ ਦਾ ਕਾਰੋਬਾਰ ਮਿਲੂ, ਕਿਸੇ ਨੂੰ ਦੂਜਾ ਕਾਰੋਬਾਰ ਮਿਲੂ, ਕਿਸੇ ਦੀ ਦੁਕਾਨ ਚੱਲੂ, ਕਿਸੇ ਦਾ ਬੱਚਾ ਏਅਰਪੋਰਟ 'ਚ ਨੌਕਰੀ ਕਰੂ, ਕਿਸੇ ਦਾ ਬੱਚਾ ਫਲਾਈਟਾਂ ਦੇ ਵਿੱਚ ਕੋਈ ਪਾਇਲਟ ਲੱਗ ਜੂ, ਕੋਈ ਥੱਲੇ ਲੱਗ ਜੂ, ਕੋਈ ਸਰਵਿਸਮੈਨ ਲੱਗ ਜੂ। ਸੋ ਕਾਰਗੋ ਹੱਬ ਦਾ ਮਤਲਬ ਤੁਹਾਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕਿੰਨਾ ਬੜਾ ਰੁਜ਼ਗਾਰ ਇਸ ਇਲਾਕੇ ਦੇ ਵਿੱਚ ਆਉਣਾ। ਫਲ ਫਰੂਟ ਸਬਜ਼ੀਆਂ ਇੱਥੋਂ ਵਿਦੇਸ਼ 'ਚ ਜਾਣੀਆਂ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਮੁੜ ਕੇ। ਉਸ ਤੋਂ ਬਾਅਦ ਇੰਟਰਨੈਸ਼ਨਲ ਏਅਰਪੋਰਟ, ਸੜਕਾਂ ਲਾ ਲਓ ਜਿੰਨੀਆਂ ਬਣੀਆਂ ਮੋਹਾਲੀ ਦੇ ਵਿੱਚ, ਆ ਜਿਹੜੀ ਇਹਦੇ ਮੂਹਰੇ ਵਾਲੀ ਸੜਕ ਹੈ 7 ਫੇਸ ਤੋਂ, ਇਹ ਸੜਕ ਮੇਰੇ ਯਾਦ ਹੈ ਕਿ ਹੱਥ ਖੜੇ ਕਰ ਗਏ ਸਾਰੇ ਅਫਸਰ, ਕਹਿੰਦੇ ਜੀ ਇੱਥੇ ਤਾਂ ਤਾਰਾਂ ਬਹੁਤ ਹੈ, ਇਹ ਸੜਕ ਚੌੜੀ ਨਹੀਂ ਹੋ ਸਕਦੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਰਾਤ ਨੂੰ 11 ਵਜੇ ਆਏ, ਕੁਲਦੀਪ ਸਿੰਘ ਜੀ ਬੈਠੇ ਹੈ, ਸਭ ਤੋਂ ਪੁਰਾਣੇ ਪੱਤਰਕਾਰ ਹੈ, ਇਹ ਵੀ ਗਵਾਹ ਹੋਣਗੇ ਇਸ ਗੱਲ ਦੇ ਕਿ ਰਾਤ ਨੂੰ ਉਹ ਆਏ, ਆ ਕੇ ਅਫਸਰ ਬੁਲਾ ਲਏ ਸਾਰੇ, ਐਸਡੀਓ, ਚੀਫ, ਐਕਸੀਅਨ ਸਾਰੇ, ਐਸਪੀ ਸਿੰਘ ਮੇਰੇ ਯਾਦ ਹੈ ਨਾ, ਸੀਏ ਤਾਂ ਸਰਬਜੀਤ ਸਿੰਘ ਸੀਗੇ ਉਸ ਸਮੇਂ। ਕਹਿੰਦੇ ਸਾਰੇ ਅਫਸਰ ਬੁਲਾ ਲਏ ਉਸ ਸਮੇਂ, ਮੈਂ ਚਸ਼ਮਦੀਦ ਗਵਾਹ ਹਾਂ ਉਹ ਗੱਲ ਦਾ। ਔਰ ਉਹਨਾਂ ਨੂੰ ਕਿਹਾ ਵੀ ਇਹ ਭਾਈ ਇਹ ਸੜਕ ਚੌੜੀ ਕਰਨੀ ਹੈ। ਕਹਿੰਦੇ ਤਾਰਾਂ ਬਹੁਤ ਨਿਕਲ ਰਹੀਆਂ। ਉਹ ਕਹਿੰਦੇ ਫਿਰ ਕੀ ਹੋ ਗਿਆ? ਕਹਿੰਦੇ ਜੀ ਹੋ ਹੀ ਨਹੀਂ ਸਕਦਾ। ਉਹ ਕਹਿੰਦੇ ਯਾਰ ਤਾਰਾਂ ਆਪਾਂ ਧਰਤੀ 'ਚ ਪਾ ਦਿਓ ਇਹਨਾਂ ਨੂੰ, ਅੰਡਰ ਪਾਈਪਲਾਈਨ ਕਰ ਦਿਓ। ਕਹਿੰਦੇ ਜੀ ਹਾਂ, ਇਹ ਗੱਲ ਤਾਂ ਹੋ ਸਕਦੀ ਹੈ। ਕਹਿੰਦੇ ਜੀ ਇਹਦੇ ਵਾਸਤੇ ਬਜਟ ਚਾਹੀਦਾ। ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉਸ ਸਮੇਂ ਜਦੋਂ ਉਹਨਾਂ ਨੇ ਅਫਸਰਾਂ ਨੂੰ ਕਿਹਾ, ਕਹਿੰਦੇ ਯਾਰ ਫਿਰ ਕਿਉਂ ਨਹੀਂ, ਬਜਟ ਕਿਉਂ ਨਹੀਂ? ਕਹਿੰਦੇ ਬਜਟ ਪਾਕਿਸਤਾਨ ਤੋਂ ਲੈਣ ਜਾਣਾ, ਮੈਂ ਬੈਠਿਆ, ਲਓ ਕਿੰਨਾ ਬਜਟ ਹੈ। ਮੇਰਾ ਕਹਿਣ ਤੋਂ ਭਾਵ ਉਹ ਚੌੜੀ ਕਰਕੇ ਦਿਖਾਈ ਸੜਕ, ਨਹੀਂ ਅੱਜ ਮਾੜਾ ਹਾਲ ਹੋਣਾ ਸੀਗਾ ਇਸ ਦਾ। ਉਸ ਤੋਂ ਬਾਅਦ ਅੱਠ ਇੰਡੋਰ ਸਟੇਡੀਅਮ ਇਸ ਸ਼ਹਿਰ 'ਚ ਬਣੇ, ਨੌਵਾਂ ਹਾਕੀ ਵਾਲਾ ਸਟੇਡੀਅਮ ਬਣਾਇਆ, ਮੈਰੀਟੋਰੀਅਸ ਸਕੂਲ ਇੱਥੇ ਬਣਾਇਆ, ਮਹਾਰਾਜਾ ਰਣਜੀਤ ਸਿੰਘ ਅਕੈਡਮੀ ਇੱਥੇ ਬਣਾਈ, ਮਾਈ ਭਾਗੋ ਇੰਸਟੀਚਿਊਟ ਇੱਥੇ ਬਣਾਇਆ, ਆਈਐਸਬੀਟੀ ਉਹ ਇੱਥੇ ਬਣਾਇਆ, ਇੰਡੀਅਨ ਸਕੂਲ ਆਫ ਬਿਜ਼ਨਸ। ਸੋ ਸਾਰਾ ਕੰਮ ਸਿਰਫ ਮਕਸਦ ਇੱਕੋ ਸੀਗਾ ਕਿ ਯਾਰ ਇਹ ਜੇ ਸ਼ਹਿਰ ਡਿਵੈਲਪ ਹੋਊਗਾ, ਸੋਹਣਾ ਬਣੂਗਾ, ਇਹ ਚੰਡੀਗੜ੍ਹ ਨਾਲੋਂ ਵੀ ਖੂਬਸੂਰਤ ਬਣਾ ਕੇ ਇਹ ਸ਼ਹਿਰ ਨੂੰ ਇਹੋ ਸੀਗਾ ਵੀ ਚੰਡੀਗੜ੍ਹ ਨਾਲੋਂ ਜਦੋਂ ਖੂਬਸੂਰਤ ਬਣੂਗਾ, ਲੋਕ ਇੱਥੇ ਆਉਣਗੇ ਔਰ ਬਹੁਤ ਸਾਰਾ ਮਾਲੀਆ ਪੰਜਾਬ ਸਰਕਾਰ ਨੂੰ ਔਰ ਇਸ ਸ਼ਹਿਰ ਦੀ ਖੂਬਸੂਰਤੀ ਨੂੰ ਲੋਕ ਦੇਖ ਕੇ ਇੱਥੇ ਆਉਣ, ਕਿਉਂਕਿ ਚੰਗਾ ਬਿਜ਼ਨਸ ਇਸ ਸ਼ਹਿਰ 'ਚ ਬੈਠਿਆ ਬਿਜ਼ਨਸਮੈਨ, ਚੰਗਾ ਪੋਲੀਟੀਕਲ ਲੀਡਰ ਇਸ ਸ਼ਹਿਰ 'ਚ ਬੈਠਿਆ, ਚੰਗਾ ਬਿਊਰੋਕਰੇਟ ਇਸ ਸ਼ਹਿਰ 'ਚ ਬੈਠਿਆ। ਪਰ ਸਾਡੀ ਤਰਾਸਦੀ ਅੱਜ ਲੜਾਈ ਕਿਹਦੇ ਪਿੱਛੇ ਹੋ ਰਹੀ ਆ? ਕਹਿੰਦੇ ਜੀ ਦੋ ਫੇਸ ਦਾ ਪਾਣੀ ਚਾਰ ਫੇਸ 'ਚ ਆ ਜਾਂਦਾ। ਪਾਣੀ ਦਾ ਮਸਲਾ ਅੱਜ ਬਹੁਤ ਬੜਾ ਬਣਿਆ ਪਿਆ, ਸਫਾਈ ਦਾ ਮੁੱਦਾ ਅੱਜ ਐਡਾ ਬੜਾ ਬਣਿਆ ਪਿਆ। ਕਿਉਂ ਬਣਿਆ? ਕਿਉਂਕਿ ਸਰਕਾਰ ਦੀ ਨੀਅਤ ਔਰ ਨੀਤੀ 'ਚ ਫਰਕ ਹੈ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਸੋ ਇਸ ਕਰਕੇ ਸ਼ਹਿਰ ਦੀ ਗੱਲ ਮੈਂ ਤੁਹਾਨੂੰ ਦੱਸਤੀ ਕਿ ਜੋ ਡਿਵੈਲਪਮੈਂਟ ਹੋਈ ਹੈ, ਇੱਕ ਇੱਕ ਆ ਡੀਸੀ ਕੰਪਲੈਕਸ ਦੇਖ ਲਓ, ਇਹਨਾਂ ਕੋਲ ਪੇਂਟ ਵੀ ਨਹੀਂ ਹੋਇਆ।
ਸਮਾਗਮ ਸੀਗਾ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ। ਸਾਡੇ ਇਸ ਹਲਕੇ ਦੇ ਮਿੱਟੀ ਨਾਲ ਜੁੜੇ ਹੋਏ ਲੋਕਾਂ ਦੇ ਦੁੱਖ ਸੁੱਖ ਦੇ ਮੁਦਈ ਸਰਦਾਰ ਪਰਵਿੰਦਰ ਸਿੰਘ ਸੋਹਾਣਾ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜ਼ਿਲ੍ਹੇ ਦੀ ਜਥੇਦਾਰੀ ਦੀ ਜ਼ਿੰਮੇਵਾਰੀ ਸੌਂਪ ਕੇ ਪੂਰੇ ਹਲਕਾ ਨਿਵਾਸੀਆਂ ਦਾ ਮਾਣ ਰੱਖਿਆ, ਇੱਜ਼ਤ ਰੱਖੀ ਹੈ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਆਵਾਂ ਦੇਣ ਵਾਸਤੇ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਸਰਦਾਰ ਪਰਵਿੰਦਰ ਸਿੰਘ ਸੋਹਾਣਾ ਨੂੰ ਦਲਿਤ ਚੇਤਨਾ ਮੰਚ ਪੰਜਾਬ ਨਾਂ ਦੀ ਜਿਹੜੀ ਇਹ ਸੋਸ਼ਲ ਆਰਗੇਨਾਈਜੇਸ਼ਨ ਹੈ, ਪਿਛਲੇ 28 ਸਾਲਾਂ ਤੋਂ ਸਮਾਜ ਦੇ ਬੇਵਸ ਔਰ ਆਵਾਜ਼ਾਰ ਪਰਿਵਾਰਾਂ ਦੇ ਲਈ ਹੰਭਲੇ ਮਾਰ ਰਹੀ ਹੈ, ਉਸ ਵੱਲੋਂ ਅੱਜ ਜਥੇਬੰਦੀ ਵੱਲੋਂ ਜਥੇਦਾਰ ਸੋਹਾਣਾ ਸਾਹਿਬ ਦਾ ਉਚੇਚੇ ਤੌਰ ਤੇ ਮਾਣ ਸਨਮਾਨ ਕੀਤਾ ਗਿਆ ਔਰ ਅਸੀਂ ਇਸ ਗੱਲ ਦੀ ਤਵੱਜੋ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਚੰਗੇ ਫੈਸਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਲੈ ਕੇ, ਜਿਹੜੇ ਪੰਜਾਬ ਪੱਖੀ ਫੈਸਲੇ ਲੈ ਕੇ ਪੰਜਾਬ ਨੂੰ ਮੁੜ ਕੇ ਜਿਹੜਾ ਪੁਰਾਣੀਆਂ ਰਵਾਇਤੀ ਲੀਹਾਂ ਦੇ ਉੱਤੇ ਲੈ ਕੇ ਆਏਗਾ। ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਪੰਜਾਬ ਜਿਹੜਾ ਬਹੁਤ ਪਛੜ ਗਿਆ, ਬਹੁਤ ਪਿੱਛੇ ਚਲਾ ਗਿਆ, ਚਾਹੇ ਨਸ਼ਿਆਂ ਦੀ ਗੱਲ ਹੋਵੇ, ਚਾਹੇ ਇੱਥੇ ਭ੍ਰਿਸ਼ਟਾਚਾਰ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵੀ ਮੁੱਦੇ ਦੇ ਉੱਤੇ, ਗੈਂਗਸਟਰਵਾਦ ਡੇਲੀ, ਇੱਥੇ ਲਾਅ ਐਂਡ ਆਰਡਰ ਦੀ ਇੰਨੀ ਪੋਜੀਸ਼ਨ ਖਰਾਬ ਹੈ ਕਿ ਹਰ ਬੰਦਾ ਅੱਜ ਮਹਿਫੂਜ਼ ਨਹੀਂ। ਸੋ ਅਸੀਂ ਸਾਰੇ ਅੱਜ ਰਲ ਮਿਲ ਕੇ ਸਾਰਿਆਂ ਨੇ ਦੁਆਵਾਂ ਕੀਤੀਆਂ ਔਰ ਇਸ ਗੱਲ ਦੀ ਸਾਰਿਆਂ ਨੇ ਰਲ ਮਿਲ ਕੇ ਕਾਮਨਾ ਕੀਤੀ ਹੈ ਕਿ ਅਸੀਂ ਸਾਰਿਆਂ ਨੇ ਰਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਨੇ ਆ। ਔਰ ਇਸ ਲੜੀ ਦੇ ਵਿੱਚ ਅੱਜ ਸਾਡੀ ਜਿਹੜੀ ਸ਼ੁਰੂਆਤ ਹੈ, ਸਰਦਾਰ ਪਰਵਿੰਦਰ ਸਿੰਘ ਸੋਹਾਣਾ ਨੂੰ ਅਸੀਂ ਸਨਮਾਨਿਤ ਕਰਕੇ ਸ਼ੁਰੂ ਕਰ ਰਹੇ ਆ। ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਜਗਾਵਾਂਗੇ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ, ਜਿਹਨਾਂ ਕਰਕੇ ਪੰਜਾਬ ਜਿਹੜਾ ਮੋਹਰੀ ਹਮੇਸ਼ਾ ਰਿਹਾ, ਉਹਨਾਂ ਬਾਰੇ ਅਸੀਂ ਜਾਗਰੂਕ ਕਰਕੇ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਲੀਹਾਂ ਤੇ ਖੜਾਂਗੇ। ਤੇ 2027 ਦੇ ਵਿੱਚ ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ, ਲੋਕਾਂ ਦੀ ਆਸ ਉਮੀਦ ਹੈ, ਲੋਕਾਂ ਦੀ ਇਸ ਗੱਲ ਦੀ ਮੰਗ ਹੈ, ਲੋਕ ਇਸ ਗੱਲ ਤੇ ਦਿਲ ਤੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਪੰਜਾਬ ਦੇ ਵਿੱਚ ਆਵੇ। Thank you.
ਹਾਂਜੀ।
ਸੋਹਾਣਾ ਸਾਹਿਬ, ਤੁਸੀਂ ਕੀ ਕਹਿਣਾ?
ਹਾਂਜੀ, ਇੱਕ ਮਿੰਟ ਦੱਸੋ। ਮਾਈਸੈਲਫ ਰਜਿੰਦਰ ਸਿੰਘ ਘੱਗਾ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਦੀ ਪਾਰਖੂ ਸੋਚ ਨੇ ਔਰ ਇੱਕ ਬਾਜ ਵਾਲੀ ਅੱਖ ਨੇ ਇੱਕ ਪਰਮਿੰਦਰ ਸਿੰਘ ਸੋਹਾਣਾ ਵਰਗੇ ਨੂੰ, ਗਰਾਊਂਡ ਵਰਕਰ ਨੂੰ ਐਡਾ ਵੱਡਾ ਮਾਨ ਸਨਮਾਨ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਨੂੰ ਵੀ ਉਮੀਦ ਆ ਸਾਰੀ ਯੂਨਿਟ ਨੂੰ ਵੀ ਪਰਮਿੰਦਰ ਸਿੰਘ ਸੋਹਾਣਾ ਉਹਨਾਂ ਦੀਆਂ ਜਿਹੜਾ ਉਹਨਾਂ ਦਾ ਮਾਣ ਵਧਾਉਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਔਰ ਹਰ ਵਰਗ ਦਾ ਸਤਿਕਾਰ ਕਰਕੇ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਹਾਂਜੀ, ਪਰਮਿੰਦਰ ਸਿੰਘ ਸੋਹਾਣਾ।
ਅੱਜ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਦਲਿਤ ਚੇਤਨਾ ਮੰਚ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਅੱਜ ਇਹ ਸ਼ਹਿਰ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਸ਼ਹਿਰ ਦੇ ਵਿੱਚ ਮੇਰਾ ਸਨਮਾਨ ਪ੍ਰੋਗਰਾਮ ਉਲੀਕਿਆ। ਇਹ ਜੋ ਸਨਮਾਨ ਉਲੀਕਿਆ, ਇਹ ਸਨਮਾਨ ਮੇਰਾ ਨਹੀਂ, ਇਹ ਮੋਹਾਲੀ ਸ਼ਹਿਰ ਨੂੰ ਸਮਰਪਿਤ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕੀਤੇ, ਬਹੁਤ ਸਾਰੀ ਡਿਵੈਲਪਮੈਂਟ ਕੀਤੀ ਔਰ ਅਜਿਹੇ ਕੰਮ ਕੀਤੇ ਜਿਹੜੇ ਨਾ ਹੋਣ ਵਾਲੇ ਕੰਮ, ਡਿਵੈਲਪਮੈਂਟ ਦੇ ਕੰਮ ਇਹ ਸ਼ਹਿਰ 'ਚ ਕੀਤੇ। ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਜੋ ਕੁਝ ਵੀ ਇਸ ਸ਼ਹਿਰ ਦੇ ਵਿੱਚ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਿਪਾਹੀ ਹੋਣ ਦੇ ਨਾਤੇ ਔਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਿਲਣ ਤੇ ਅੱਜ ਇਹ ਸਾਰੇ ਸਾਥੀਆਂ ਨੇ ਸਨਮਾਨ ਕੀਤਾ ਹੈ। ਮੈਂ ਧੰਨਵਾਦ ਕਰਦਾ ਔਰ ਵਾਅਦਾ ਵੀ ਕਰਦਾ ਇਹਨਾਂ ਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਾਡਾ ਇਹ ਸ਼ਹਿਰ ਚੰਡੀਗੜ੍ਹ ਦੀ ਕੁੱਖ 'ਚ ਵਸਿਆ ਹੋਇਆ ਸ਼ਹਿਰ ਹੈ ਔਰ ਇਹ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਹੈ, ਉਹ ਸ਼੍ਰੋਮਣੀ ਅਕਾਲੀ ਦਲ ਉਹ ਮੁੱਦੇ ਪਹਿਲਾਂ ਵੀ ਚੱਕਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਇਸ ਸ਼ਹਿਰ ਦੇ ਵਿੱਚ ਧਾਰਮਿਕ ਸਥਾਨ ਭਾਵੇਂ ਮੰਦਰ, ਮਸਜਿਦ, ਗੁਰਦੁਆਰੇ ਸਾਰੇ ਅਲਾਉਡ ਕੀਤੇ, ਕਿਉਂਕਿ ਸਾਰੇ ਸਮਾਜ ਨੂੰ ਜੇ ਕਿਤੇ ਅੱਜ ਸਾਰੇ ਸਮਾਜ ਨੂੰ ਬਰਾਬਰਤਾ ਦਿੱਤੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੈ। ਜੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹੈ ਭਾਈ ਭਾਈ ਦਾ ਜੋ ਨਾਂ ਦਿੱਤਾ ਜਾਂ ਪਿਛਲੇ ਸਮੇਂ 'ਚ ਭਾਈਚਾਰਕ ਸਾਂਝ ਬਣੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ। ਸੋ ਸਾਰੇ ਧਰਮਾਂ ਨੂੰ ਲੈ ਕੇ, ਸਾਰੇ ਸਮਾਜ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਸ਼ਹਿਰ ਤੋਂ ਅੱਜ ਇਹ ਪਹਿਲੀ ਮੀਟਿੰਗ ਹੈ ਔਰ ਸਨਮਾਨ ਸਮਾਰੋਹ ਹੈ ਔਰ ਸ਼ਹਿਰ ਦੇ ਬੂਥ ਪੱਧਰ ਤੱਕ ਕਮੇਟੀਆਂ ਬਣਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਉਹ ਪਿੰਡ ਹੈ, ਭਾਵੇਂ ਉਹ ਸ਼ਹਿਰ ਹੈ, ਘਰ ਘਰ ਤੱਕ ਪਹੁੰਚ ਬਣਾਵਾਂਗੇ ਔਰ ਬੂਥ ਪੱਧਰ ਤੇ ਕਮੇਟੀਆਂ ਕਾਇਮ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਕੰਮ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ।